Aam Aadmi Party ਦੀ ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਗਿਆ ਸੀ ਕਿ ਹਰ ਵਿਅਕਤੀ ਦੀ ਸੁਰੱਖਿਆ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਅਤੇ ਲੋਕਾਂ ਨੂੰ Aam Aadmi Party ਦੀ ਸਰਕਾਰ ਵਿੱਚ ਵਧੀਆ ਰਾਜ ਅਤੇ ਪ੍ਰਸ਼ਾਸਨ ਮਿਲੇਗਾ, ਪਰ ਇੱਥੇ ਤਾਂ Aam Aadmi Party ਦੇ ਆਗੂ ਹੀ ਸੁਰੱਖਿਅਤ ਨਹੀਂ ਹਨ ਅਤੇ ਨਾ ਹੀ ਉਹਨਾਂ ਨੂੰ ਕੋਈ ਇਨਸਾਫ ਮਿਲ ਰਿਹਾ ਹੈ, ਜਿਸ ਨੂੰ ਲੈ ਕੇ Aam Aadmi Party ਦੇ ਸੀਨੀਅਰ ਆਗੂ ਗੁਰਲਾਲ ਸਿੰਘ ਪੁੱਤਰ ਸੁਖਵਿੰਦਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੂੰ ਲਗਾਤਾਰ WhatsApp ਕਾਲ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ, ਜਿਸ ਦੀ ਇਤਲਾਹ ਉਹਨਾਂ ਵੱਲੋਂ ਥਾਣਾ ਖਾਲੜਾ ਪੁਲਿਸ ਨੂੰ ਦਿੱਤੀ ਹੋਈ ਹੈ, ਪਰ ਪੁਲਿਸ ਕਾਰਵਾਈ ਕਰਨ ਦੀ ਬਜਾਏ ਧਮਕੀਆਂ ਦੇਣ ਵਾਲੇ ਆਗੂਆਂ ਦੀ ਮਦਦ ਕਰ ਰਹੀ ਹੈ। ਪੀੜਿਤ ਵਿਅਕਤੀ ਗੁਰਲਾਲ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੇ ਪਿੰਡ ਵਿੱਚ ਆਪਣੀ ਹੀ ਰਿਸ਼ਤੇਦਾਰੀ ਦੇ ਵਿੱਚ ਕਿਸੇ ਨਾਲ ਲਾਗ ਡਾਟ ਹੈ ਅਤੇ ਉਹ ਵਿਅਕਤੀ ਉਹਨਾਂ ਨੂੰ ਜਾਨੋਂ ਮਾਰਨਾ ਚਾਹੁੰਦਾ ਹੈ, ਜਿਸ ਕਰਕੇ ਉਹ ਹਰ ਰੋਜ਼ ਥਾਣੇ ਜਾ ਕੇ ਅਤੇ ਐਸਐਸਪੀ, ਡੀਐਸਪੀ ਨੂੰ ਆਪਣੀ ਜਾਨ ਮਾਲ ਦੀ ਰਾਖੀ ਕਰਨ ਲਈ ਦਰਖਾਸਤਾਂ ਦੇ ਰਹੇ ਨੇ, ਪਰ ਥਾਣਾ ਖਾਲੜਾ ਪੁਲਿਸ ਉਕਤ ਦੋਸ਼ੀਆਂ ਤੇ ਕਾਰਵਾਈ ਕਰਨ ਦੀ ਬਜਾਏ ਧਮਕੀਆਂ ਦੇਣ ਵਾਲੇ ਵਿਅਕਤੀਆਂ ਦੀ ਹੀ ਮਦਦ ਕਰ ਰਹੀ ਹੈ। ਪੀੜਿਤ ਵਿਅਕਤੀ ਗੁਰਲਾਲ ਸਿੰਘ ਅਤੇ ਉਸਦੇ ਪਰਿਵਾਰ ਨੇ ਕਿਹਾ ਹੈ ਕਿ ਜੋ ਉਹਨਾਂ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ ਤਾਂ ਇਸ ਦਾ ਜ਼ਿੰਮੇਵਾਰ ਥਾਣਾ ਖਾਲੜਾ ਦੇ ਐਸਐਚਓ ਨਰਿੰਦਰ ਸਿੰਘ ਢੋਟੀਆਂ ਹੋਣਗੇ।
ਗੁਰਲਾਲ ਸਿੰਘ ਜੀ, ਸਨ of Sukhwinder Singh, ਪਿੰਡ ਵਾਸੀ ਖਾਲੜਾ।
ਕੀ ਗੱਲ ਹੈ ਜੀ ਜਿਹੜੇ ਤੁਸੀਂ ਆ ਕਾਗਜ਼ ਫੜੀ ਫਿਰਦੇ? ਕੀ
ਇਹ ਜੀ ਕੁਝ ਦਿਨਾਂ ਤੋਂ ਪਹਿਲਾਂ ਮੇਰੀ ਇੱਥੇ ਪਿੰਡ ਹੀ ਕਿਸੇ ਨਾਲ ਲਾਗ ਡਾਟ ਸੀ, ਮਤਲਬ ਵੀ ਸਾਡਾ ਕੋਈ ਆਪਸ ਵਿੱਚ ਝਗੜਾ ਸੀ ਤੇ ਮੈਨੂੰ ਉਹਨਾਂ ਨੇ ਮਤਲਬ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਆ ਵੀਡੀਓ ਕਾਲ ਰਾਹੀਂ ਕੈਨੇਡਾ ਤੋਂ। ਇੱਕ ਨੰਬਰ ਇੰਡੀਆ ਦਾ ਤੇ ਇੱਕ ਕੈਨੇਡਾ ਦਾ ਹੈ, ਜਿਹਦੇ ਪ੍ਰਤੀ ਮੈਂ ਇਹਦੇ ਖਾੜੇ ਦਰਖਾਸਤ ਵੀ ਤਿੰਨ ਜੂਨ ਨੂੰ ਦਿੱਤੀ ਹੋਈ ਆ। ਇਹਨਾਂ ਪੁਲਿਸ ਨੇ ਕੋਈ ਕਾਰਵਾਈ, ਇੱਕ ਦਿਨ ਬੰਦਾ ਫੜ ਕੇ ਲੈ ਕੇ ਆਂਦਾ ਸੀ ਤੇ ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ। ਮੈਨੂੰ ਡਰ ਆ ਵੀ ਇਹਨਾਂ ਬੰਦਿਆਂ ਨੇ ਮੇਰਾ ਨੁਕਸਾਨ ਕਰਨਾ, ਸੌ ਪਰਸੈਂਟ ਕਰਨਾ ਤੇ ਹੋਊਗਾ ਵੀ, ਮੈਨੂੰ ਪਤਾ ਹੈ। ਕੱਲ੍ਹ ਨੂੰ ਮੇਰੇ ਮਰੇ ਤੇ ਆਉਣ ਦਾ ਫਾਇਦਾ ਕੋਈ ਨਹੀਂਗਾ। ਮੈਂ ਇਹ ਇਹ ਪ੍ਰਤੀ ਥਾਣੇ ਕੁਝ ਨਹੀਂ ਹੋਇਆ ਜੀ। ਮੈਂ ਐਸਐਸਪੀ ਤੱਕ ਵੀ ਪਹੁੰਚ ਕੀਤੀ ਆ, ਆਪਣੇ ਡੀਜੀਪੀ ਤੱਕ ਵੀ ਕੀ- ਕੀਤੀ, ਹਰ ਬੰਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਵੀ ਕੀਤੀ ਆ, ਪਰ ਮੈਨੂੰ ਕਿਤੋਂ ਕੋਈ ਇਨਸਾਫ ਨਹੀਂ ਮਿਲਿਆ। ਇਹ ਐਸਐਚਓ ਸਾਹਿਬ ਜਿਹੜੇ ਇਹ ਮੈਨੂੰ ਦਬਾਉਣਾ ਚਾਹੁੰਦੇ ਆ। ਮੈਨੂੰ ਕਹਿੰਦੇ ਵੀ ਕਿਸੇ ਤਰ੍ਹਾਂ ਤੂੰ ਉਹਨਾਂ ਨਾਲ ਰਾਜੀਨਾਮਾ ਕਰ, ਨਹੀਂ ਤਾਂ ਤੈਨੂੰ ਕਿਸੇ ਪਰਚੇ ਹੀ ਵਿੱਚ ਰੱਖਾਂਗੇ। ਜੇ ਕੱਲ੍ਹ ਨੂੰ ਮੈਨੂੰ, ਮੇਰੇ ਪਰਿਵਾਰ ਨੂੰ, ਮੇਰੇ ਭਰਾ ਨੂੰ, ਕਿਸੇ ਵੀ ਮੈਂਬਰ ਨੂੰ ਮੈਨੂੰ ਕੋਈ ਪ੍ਰੋਬਲਮ ਆਉਂਦੀ ਆ ਜਾਂ ਇਹ ਜਾਨੋਂ ਨੁਕਸਾਨ ਹੁੰਦਾ ਹੈ, ਕੋਈ ਹੁੰਦਾ, ਮੈਂ ਕੰਮ ਧੰਦੇ ਜਾਂ ਆਪਣੇ ਹਨੇਰੇ ਸਵੇਰੇ ਕੰਮ ਤੋਂ ਆਉਣਾ ਜੀ, ਮੇਰੀ ਦੁਕਾਨ ਆ ਕਿੱਥੇ। ਇਹ ਐਸਐਚਓ ਮੈਨੂੰ ਕਹਿੰਦਾ ਵੀ ਤੂੰ ਰਾਜੀਨਾਮਾ ਕਰ, ਨਹੀਂ ਤਾਂ ਤੈਨੂੰ ਕਿਸੇ ਪਰਚੇ 'ਚ ਰੱਖਾਂਗੇ। ਮੈਨੂੰ ਡਰ ਆ ਵੀ ਇਹਨਾਂ ਮੈਨੂੰ ਕਿਸੇ ਪਰਚੇ 'ਚ ਜ਼ਰੂਰ ਰੱਖਣਾ, ਉੱਤੋਂ ਇੱਕ ਦਿਨ ਇਨਸਾਫ ਨਹੀਂ ਕਰ ਰਹੇ। ਹੁਣ ਮੈਂ ਇਹਨਾਂ ਨੇ ਨਰਿੰਦਰ- ਨਰਿੰਦਰ ਸਿੰਘ ਢੋਟੀ ਐਸਐਚਓ ਜੀ ਖਾੜੇ ਦੇ, ਮੈਂ ਦੋ ਵਾਰ ਗਿਆ। ਅੱਗੋਂ ਮੈਨੂੰ ਕਹਿੰਦੇ ਆ ਵੀ ਤੂੰ ਕਰ ਵੀ ਤੂੰ ਕੋਰਟ ਚੱਲ ਜਾ, ਸਾਡੇ ਕੋਈ ਇਹਦੇ ਪ੍ਰਤੀ ਕੋਈ ਮਤਲਬ ਵੀ ਸਾਡੇ ਕੋਈ ਇਹਦੇ ਨਹੀਂ ਹੈਗਾ ਨਹੀਂਗਾ ਵੀ ਅਧਿਕਾਰ ਨਹੀਂ ਹੈਗਾ ਵੀ ਇਹ 'ਤੇ ਕੋਈ ਕਾਰਵਾਈ ਬਣ ਸਕਦੀ ਆ। ਹੁਣ ਮੈਨੂੰ ਇਨਸਾਫ ਚਾਹੀਦਾ, ਮੈਂ ਮੰਗ ਕਰਦਾ ਵੀ ਇਹ ਤੇ ਇਨਸਾਫ ਮਿਲਣਾ ਚਾਹੀਦਾ। ਵੀਡੀਓ ਕਾਲ ਰਾਹੀਂ ਧਮਕੀਆਂ ਮਿਲ ਰਹੀਆਂ ਬੰਦੇ ਬਾਈ, ਮੈਂ ਪ੍ਰੂਫ ਤੁਹਾਨੂੰ ਦੱਸਿਆ ਜੀ, ਜਾਨੋਂ ਮਾਰਨ ਧਮਕੀਆਂ ਦੇ ਰਹੇ ਆ।
ਕੀ ਧਮਕੀਆਂ ਮਿਲ ਰਹੀਆਂ ਜੀ? ਤੁਸੀਂ Aam Aadmi Party ਦੇ ਆਗੂ ਵੀ ਜੇ, ਤੇ ਤੁਸੀਂ ਇਹ ਤੁਹਾਡੇ ਵਿਧਾਇਕ ਵਿਧੂਇਕ ਕੁਛ ਨਹੀਂ ਕਰਦੇ ਪਏ?
ਜੀ। ਸਰ, ਵਧਾਈ ਤਾਂ ਸਾਰੇ ਕਰਦੇ ਆ, ਪਰ ਜ- ਜਦੋਂ ਉਤਲੇ ਲੈਵਲ ਤੇ ਸਾਰਾ ਕੁਝ ਹੋ ਰਿਹਾ ਹੈ, ਪਰ ਜਦੋਂ ਥੱਲੇ ਲੈਵਲ, ਗਰਾਊਂਡ ਲੈਵਲ ਤੇ ਕੋਈ ਪ੍ਰੋਸੈਸ ਨਹੀਂ ਹੈਗੀ। ਇਹ ਸਭ ਕਿਤਾਬਾਂ ਗੱਲਾਂ ਉੱਥੇ ਥਾਣੇ ਤੱਕ ਰਹਿ ਜਾਂਦੀਆਂ, ਸਾਡੇ ਤੱਕ ਲਾਗੂ ਨਹੀਂ ਹੁੰਦੀਆਂ।
ਤੇ ਜੇ ਤੁਹਾਨੂੰ ਹੀ ਨਹੀਂ ਜੇ ਤੁਹਾਨੂੰ ਇਨਸਾਫ ਨਹੀਂ ਮਿਲ ਰਿਹਾ ਇੱਕ ਆਮ ਆਦਮੀ
ਉਹ ਜ਼ੋਰ ਪਾ ਰਹੇ ਆ। ਸਾਨੂੰ ਆ- ਆ- ਸਾਡਾ ਇਨਸਾਫ ਜਿੱਥੋਂ ਅੜਿਆ ਹੋਇਆ ਉਹ ਸਿਰਫ ਥਾਣਾ ਐਸਐਚਓ ਖਾਲੜਾ ਨਰਿੰਦਰ ਸਿੰਘ ਸਰਦਾਰ ਢੋਟੀ ਸਾਹਿਬ, ਉਹਨਾਂ ਉਹਨਾਂ ਵੱਲੋਂ ਨਹੀਂ ਮਿਲਿਆ। ਸਿਰਫ ਲਾਰੇ ਲੱਪੇ ਲਾਈ ਜਾਂਦੇ ਸਾਨੂੰ ਗਾਂਹ ਗਾਂਹ। ਮੈਨੂੰ ਪਤਾ ਜੇ ਕੁਝ ਹੋ ਗਿਆ ਮੇਰੀ ਮੈਨੂੰ ਕੁਝ ਹੋ ਗਿਆ, ਜ਼ਿੰਮੇਵਾਰ ਇਹ ਨਰਿੰਦਰ ਸਿੰਘ ਢੋਟੀ ਐਸਐਚਓ ਹੋਣਗੇ।
ਵੀ।
ਹਾਂ, ਮੇਰਾ ਨਾਮ ਸਰਬਜੀਤ ਕੌਰ।
ਇਹ ਜਿਹੜਾ ਵੀਰ ਹੈ, ਕੀ ਲੱਗਦਾ ਤੁਹਾਡਾ?
ਇਹ ਮੇਰਾ ਬੇਟਾ ਵੱਡਾ ਸ- ਗੁਰਲਾਲ ਸਿੰਘ।
ਕੀ ਗੱਲ ਕੀ ਹੈ ਜੀ ਸਾਰੀ?
ਇਹ ਭਾਈ ਇਦਾਂ ਹੀ ਆ ਵੀ ਕੰਮ ਤੇ ਜਾਂਦੇ ਹਨੇਰੇ ਸਵੇਰੇ ਸਾਨੂੰ ਧਮਕੀਆਂ ਆਉਂਦੀਆਂ ਵੀ ਇਹਨੂੰ ਅਸੀਂ ਮਾਰ ਦੇਣਾ। ਜੇ ਇਹਨੂੰ ਮਾਰਦਾ, ਸਾਡਾ ਮਗਰ ਕੋਈ ਨਹੀਂ ਹੈਗਾ।
ਤੇ ਤੁਸੀਂ ਦਰਖਾਸਤ ਨਹੀਂ ਦਿੱਤੀ?
ਅਸੀਂ ਸਾਰਾ ਕੁਝ ਕੀਤਾ, ਸਾਨੂੰ ਕਿਤੋਂ ਇਨਸਾਫ ਨਹੀਂ ਮਿਲਣ ਦਿਆ।
ਤੇ ਨਹੀਂ
ਤੇ ਸਾਨੂੰ ਇਨਸਾਫ ਹੀ ਮਿਲਣਾ ਚਾਹੀਦਾ। ਜੇ ਸਾਨੂੰ ਕੁਝ ਵੀ ਹੁੰਦਾ ਤੇ ਇਹਦੇ ਨਾਲ ਹੀ ਸਾਡਾ ਘਰ ਆ।
ਤੁਸੀਂ Aam Aadmi Party ਨਾਲ ਵੀ ਤੇ ਕਹਿ- ਕਹਿੰਦੇ ਕਿ ਨਾਲ ਤੁਰ
ਹਾਂਜੀ, ਅਸੀਂ ਆਮ ਪਾਰਟੀ ਨਾਲ ਪੂਰਾ ਜ਼ੋਰ ਵੀ ਲਾਇਆ ਵਾ, ਪਰ ਸਾਡੀ ਸੁਣਵਾਈ ਨਹੀਂ ਅਜੇ ਤੱਕ ਕਿਤੇ ਵੀ ਹੋਈ।
ਤੇ ਪਾਰਟੀ ਦਾ ਆਂਦੀ ਸਾਰਾ ਇਨਸਾਫ ਮਿਲੂਗਾ ਤਾਂ ਕਿਤੇ ਵੀ ਜੋ।
ਸਾਨੂੰ ਤੇ ਆਸ ਸੀ ਵੀ ਆਊਗੀ ਸਾਡੀ ਪਾਰਟੀ ਆਊਗੀ ਤੇ ਸਾਨੂੰ ਇਨਸਾਫ ਮਿਲੂ, ਪਰ ਸਾਨੂੰ ਨਹੀਂ ਮਿਲਿਆ। ਸਾਨੂੰ ਇਨਸਾਫ ਹੀ ਮਿਲਣਾ ਚਾਹੀਦਾ। ਤੇ ਸਾਡਾ ਨੁਕਸਾਨ ਨਹੀਂ ਕਿਤੇ ਵੇਲਾ ਹਨੇਰੇ ਸਵੇਰੇ ਹੋ ਗਿਆ ਤੇ ਫਿਰ ਅਸੀਂ ਕਿੱਧਰ ਜਾਵਾਂਗੇ?
ਕੀ ਮੰਗ ਕਰਦੇ ਤੁਸੀਂ?
ਅਸੀਂ ਬਸ ਇਹੋ ਮੰਗ ਕਰਦੇ ਹਾਂ ਵੀ ਸਾਡਾ ਇਨਸਾਫ ਸਾਨੂੰ ਚਾਹੀਦਾ ਵਾ। ਜੇ ਇਹਨੂੰ ਧਮਕੀਆਂ ਆਉਂਦੀਆਂ, ਜੇ ਕੋਈ ਨੁਕਸਾਨ ਹੋ ਗਿਆ, ਫਿਰ ਕੀ ਕਰਾਂਗੇ ਅਸੀਂ?
ਹਾਂਜੀ ਸਰ, ਇੱਕ ਗਰਲਾਲ ਸਿੰਘ ਹੈ ਇੱਥੋਂ ਵਾਸੀ ਖਾਲੜੇ ਦਾ, ਉਹਨੂੰ WhatsApp ਤੇ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਤੇ ਉਸ ਦਾ ਕਹਿਣਾ ਹੈ ਕਿ ਮੇਰੀ ਪਿੰਡ 'ਚ ਲਾਗ ਡਾਟ ਆ, ਮੇਰਾ ਨੁਕਸਾਨ ਕਿਸੇ ਵੇਲੇ ਹੋ ਸਕਦਾ, ਪਰ ਐਸਐਚਓ ਸਾਹਿਬ ਕੋਈ ਕਾਰਵਾਈ ਕਰਨ ਦੀ ਬਜਾਏ ਮੇਰੇ ਤੇ ਰਾਜੀਨਾਮੇ ਦਾ ਦਬਾਅ ਪਾ ਰਿਹਾ ਜੀ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਇਹਨਾਂ ਦੋਵਾਂ ਪਾਰਟੀਆਂ ਨੂੰ ਬੁਲਾਇਆ ਸੀ, ਦਰਿਆਫਤ ਕੀਤੀ ਸੀ ਦਰਖਾਸਤ ਦੀ। ਉਹਦੇ ਵਿੱਚ ਜਿਹੜੀ WhatsApp ਦੀ ਕਾਲ ਆ, ਉਹਦੇ ਵਿੱਚ ਉਹਦੇ ਸੰਬੰਧ 'ਚ ਅਸੀਂ ਰਿਕਾਰਡ ਲਿਆ ਗਿਆ ਉੱਥੋਂ, ਸਾਈਬਰ ਕ੍ਰਾਈਮ ਤੋਂ ਰਿਕਾਰਡ ਲਿਆ ਗਿਆ। ਪਰ ਇਹੋ ਜਿਹੀ ਕੋਈ ਧਮਕੀ ਵਾਲੀ ਗੱਲ ਤੇ ਨਾ ਇਹਨੇ ਕੋਈ ਸਾਨੂੰ ਪ੍ਰੂਫ ਪੇਸ਼ ਕੀਤਾ ਤੇ ਨਾ ਕੋਈ ਸਾਈਬਰ ਕ੍ਰਾਈਮ ਦੇ ਵਿੱਚੋਂ ਕੋਈ ਪ੍ਰੂਫ ਆਇਆ ਵਾ। ਬਕਾਇਦਾ ਅਸੀਂ ਉਹਦੀ ਜਿਹੜੀ ਆ ਉਹਦੇ ਬਿਆਨ ਦੇ ਮੁਤਾਬਕ ਕਾਰਵਾਈ ਲਿਖ ਕੇ ਰੋਜ਼ਨਾ 'ਚ ਰਪਟ ਪਾਤੀ ਆ। ਇਹਨੂੰ ਕਹਿ ਤਾ ਤੂੰ ਆਪਣੀ ਜਿਹੜੀ ਅਦਾਲਤ ਦੇ ਵਿੱਚ ਚਾਰਜ ਵੀ ਕਰ, ਜੋ ਤੇਰਾ ਫੈਕਸ ਬਣਦਾ ਵਾ। ਸਾਡਾ ਕਾਬਲ ਦਾ ਜੁਰਮ ਨਹੀਂ ਕੋਈ ਹੈਗੀ ਪਾਇਆ ਗਿਆ ਤੇ ਜੋ ਕਾਰਵਾਈ ਬਣਦੀ ਕਰ ਦਿੱਤੀ ਗਈ।
ਸਰ, ਉਹਦੇ ਕੋਲ ਸਾਰੇ ਪ੍ਰੂਫ ਨੇ, ਉਹਨੇ ਮੀਡੀਆ ਦੇ ਸਾਹਮਣੇ ਜੱਗ ਜ਼ਾਹਿਰ ਕੀਤੀ ਆ, ਤੁਹਾਨੂੰ ਵੀ ਦਿੱਤੇ ਹੋਏ ਆ, ਪਰ ਜੇ ਉਹਦੀ ਜਾਨ ਦਾ ਕੋਈ ਖਤਰਾ ਬਣ ਗਿਆ ਜਾਂ ਮੰਨ ਲਓ ਉਹਦਾ ਕੋਈ ਨੁਕਸਾਨ ਹੋ ਜਾਂਦਾ ਤੇ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਜੀ?
ਵੇਖੋ, ਜੋ ਹੁਣ ਵੀਡੀਓ ਕਾਲ ਜਿਹੜੀ ਉਹਦੀ ਆਈ ਆ, ਉਹਦੇ ਚ ਵੀਡੀਓ ਕਾਲ 'ਚ ਕੋਈ ਰਿਕਾਰਡਿੰਗ ਨਹੀਂ ਉਹਦੀ ਹੈਗੀ। ਰਿਕਾਰਡਿੰਗ ਹੋਊ ਤੇ ਫਿਰ ਹੀ ਹੁਣ ਕੱਲ ਤੇ ਤੇ ਇਕੱਤੀ ਮਿੰਟ ਦੀ ਸਾਰੀ ਇਕੱਤੀ ਸਕਿੰਟ ਦੀ ਕਾਲ ਉਹਦੀ, ਇਕੱਤੀ ਸਕਿੰਟ ਦੇ ਵਿੱਚ ਬੰਦੇ ਨੂੰ ਕੋਈ ਰਿਕਾਰਡਿੰਗ ਤੁਹਾਨੂੰ ਵਿਖਾਵੇ ਵੀ ਕੀ ਰਿਕਾਰਡਿੰਗ ਕੀਤੀ ਆ।
ਨਹੀਂ ਸਰ, ਉਹ ਮੂੰਹ ਆਖਣ ਦਿਆ ਕਿ ਮੈਨੂੰ ਖਤਰਾ।
ਮੂੰਹ ਆਖਣ ਨੂੰ ਤੇ ਕਿਹੜੀ ਗੱਲ, ਹੁਣ ਬੰਦੇ ਸਾਰੇ ਪੰਚਾਇਤ ਵੀ ਦੋਵਾਂ ਪੰਚਾਇਤ ਪੰਚਾਇਤ ਸੱਦੀ ਗਈ ਆ, ਪੰਚਾਇਤ ਨੇ ਕਿਹਾ ਕੋਈ ਗੱਲ ਨਹੀਂ ਹੈਗੀ। ਹੁਣ ਇੱਕ ਬੰਦਾ ਬਿਲਕੁਲ ਕਹੀ ਜਾਵੇ ਫਿਰ।
Sir, cyber sir cyber crime ਦੀ ਰਿਪੋਰਟ ਕਢਾਈ ਤੁਸੀਂ ਜਿਹੜੀ WhatsApp ਦੀ?
ਸਾਈਬਰ ਕ੍ਰਾਈਮ ਦੀ ਰਿਪੋਰਟ ਕਢਾਈ, ਉਹਦੇ ਤੇ ਕੋਈ ਆਈ ਨਹੀਂ ਗੀ
ਕੋਈ ਕਾਲ ਹੀ ਨਹੀਂ ਆਈ।
ਕਾਲ, ਕੋਈ ਨਹੀਂ ਆਈ, ਉਹਦੀ ਰਿਕਾਰਡ ਕਢਾਇਆ।
ਸਰ, ਇੱਕ ਇਹ ਵੀ ਗੱਲ ਹੈ ਕਿ ਉਹਨਾਂ ਨੇ ਕਹਿਣਾ ਹੈ ਕਿ ਜੇ ਮੇਰਾ ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ ਜਾਂ ਮੈਂ ਮਰ ਗਿਆ ਜਾਂ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੋ ਗਿਆ ਤੇ ਐਸਐਚਓ ਸਾਹਿਬ ਜ਼ਿੰਮੇਵਾਰ ਹੋਣਗੇ।
ਵੇਖੋ ਜੀ, ਅਸੀਂ ਜੋ ਕਾਰਵਾਈ ਬਣਦੀ ਉਹਦੇ ਰਪਟ ਪਾਤੀ ਉਹਦੀ, ਉਹ ਗਾਂਹ ਆਪਣੀ ਕੋਰਟ ਜਾ ਕੇ ਹਮ, ਆਪਣੀ ਉੱਥੇ ਫਾਈਲ ਕਰੇ ਰਿਕਾਰਡ ਆਪਣਾ ਕੋਰਟ ਨੇ।